ਕੀ ਮਾਮਲਾ ਕੀ ਸੀਗਾ?
Ludhiana ਵਾਸੀ shiv sena ਲੀਡਰ amit arora ਖਾਸੇ ਸੁਰਖੀਆਂ 'ਚ ਰਹਿੰਦੇ ਨੇ, ਕਦੇ ਆਪਣੇ ਬਿਆਨਾਂ ਕਰਕੇ ਤੇ ਕਦੇ ਆਪਣੇ ਕੰਮਾਂ ਕਰਕੇ। ਇੱਕ ਵਾਰ ਫਿਰ ਤੋਂ amit arora ਖਬਰਾਂ ਵਿੱਚ ਹੈ, ਲੇਕਿਨ ਇਸ ਵਾਰ amit arora ਤੇ ਪੈਸੇ ਦੱਬਣ ਦੇ ਇਲਜ਼ਾਮ ਲੱਗੇ ਨੇ। ਫਲੈਕਸ ਲਗਾਉਣ ਵਾਲੇ ਇੱਕ ਦੁਕਾਨਦਾਰ ਨੇ ਇਲਜ਼ਾਮ ਲਗਾਏ ਨੇ ਕਿ ਉਸਨੇ amit arora ਤੋਂ ਪੈਸੇ ਲੈਣੇ ਨੇ ਤੇ amit arora ਨੇ ਪੈਸੇ ਦੇਣ ਦੀ ਬਜਾਏ ਉਸਦੇ ਹੀ ਖਿਲਾਫ ਥਾਣਾ ਡਿਵੀਜ਼ਨ ਨੰਬਰ 7 ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਦੁਕਾਨਦਾਰ ਦਾ ਕਹਿਣਾ ਹੈ ਕਿ ਉਸਨੇ amit arora ਦੇ ਘਰ ਅਤੇ ਉਸਦੇ ਦਫ਼ਤਰ ਦੇ ਵਿੱਚ ਫਲੈਕਸ ਦਾ ਕੰਮ ਕੀਤਾ ਸੀ, ਪਰ ਜਦੋਂ ਪੈਸੇ ਮੰਗੇ ਤਾਂ ਪਹਿਲਾਂ ਲਾਰੇ ਲੱਪੇ ਲਗਾਉਂਦਾ ਰਿਹਾ ਅਤੇ ਫਿਰ ਉਸਦੇ ਹੀ ਖਿਲਾਫ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ। ਪੁਲਿਸ ਵੱਲੋਂ ਉਕਤ ਦੁਕਾਨਦਾਰ ਨੂੰ ਅੱਜ ਥਾਣੇ ਬੁਲਾਇਆ ਗਿਆ, ਜਿਸ ਤੋਂ ਬਾਅਦ ਦੁਕਾਨਦਾਰ ਨੇ ਮੀਡੀਆ ਦੇ ਸਾਹਮਣੇ ਆਪਣੀ ਗੱਲ ਰੱਖੀ।
ਮੇਰਾ ਨਾਮ ਭਾਜੀ ਅਜੀਤ ਹੈਗਾ ਜੀ। ਮੈਂ amit arora ਦਾ ਸਰ ਕੰਮ ਕੀਤਾ ਜੀ ਅੱਜ ਤੋਂ 4-5 ਮਹੀਨੇ ਪਹਿਲਾਂ ਜੀ।
amit arora ਹੈ ਕੌਣ ਹੈ?
amit arora ਭਾਜੀ ਇੱਕ shiv sena ਦਾ ਹੈਗਾ, shiv sena ਦਾ ਪ੍ਰਧਾਨ ਹੈ ਜੀ amit arora ਜੀ। ਤੇ ਮੈਂ ਉਹ ਕੋਲ ਪੈਸੇ ਲੈਣ ਜਾਂਦਾ ਭਾਜੀ, ਮੈਨੂੰ ਪੈਸੇ ਨਹੀਂ ਦਿੰਦਾ ਜੀ। ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ, ਕਹਿੰਦੇ ਤੁਸੀਂ ਥਾਣੇ ਆਓ ਜੀ, ਤੁਹਾਡੇ ਖਿਲਾਫ ਪਰਚਾ ਲਿਖਾ ਰਿਹਾ ਜੀ। ਮੈਂ ਸਰ ਕਿਸ ਚੀਜ਼ ਦਾ ਪਰਚਾ ਲਿਖਾ ਰਿਹਾ ਜੀ? ਕਹਿੰਦੇ ਤੁਸੀਂ ਨਾ ਉਹਨਾਂ ਦਾ ਕੰਮ ਕੀਤਾ 20,000 ਰੁਪਇਆ ਤੁਸੀਂ ਲੈ ਕੇ ਚੱਲ ਗਏ ਜੀ। ਉਲਟਾ ਸਰ ਮੈਂ ਇਹਨਾਂ ਕੋਲ ਪੈਸੇ ਲੈਣੇ ਆ, ਉਲਟਾ ਮੈਨੂੰ ਕਹਿ ਰਿਹਾ ਤੁਹਾਡੇ ਖਿਲਾਫ ਪਰਚਾ ਕਰਾ ਰਹੇ ਆ ਜੀ।
ਕਿਸ ਚੀਜ਼ ਦਾ ਕੰਮ ਸੀਗਾ?
ਮੇਰਾ ਸਰ ਫਲੈਕਸ ਦਾ ਕੰਮ ਹੈ, ਇਹਦੇ ਘਰੇ ਮੈਂ ਦੁਕਾਨ ਤੇ ਫਲੈਕਸਾਂ ਲਗਾਈਆਂ ਸਰ amit arora ਦੇ ਘਰੇ, ਤੇ ਇਹਨੇ ਦੁਕਾਨ ਤੇ ਵੀ ਫਲੈਕਸਾਂ ਲਗਵਾਈਆਂ ਆਪਣੀਆਂ, ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਹਾ ਸਰ। ਮੈਨੂੰ 4 ਮਹੀਨੇ ਤੋਂ ਘੜੀਸਿਆਂ ਕਢਾ ਰਿਹਾ ਮੇਰੇ ਜੀ, ਬਹੁਤ ਜ਼ਿਆਦਾ ਜੀ।
4 ਮਹੀਨੇ ਤੱਕ ਤੁਸੀਂ ਲਗਾਤਾਰ ਜਾਂਦੇ ਹੋ, ਕੈਮਰੇ ਵਾਲੇ ਦੇਖੋ, ਲਗਾਤਾਰ ਜਾਂਦੇ ਹੋ ਜਦੋਂ, ਤੇ 4 ਮਹੀਨੇ ਬਾਅਦ ਤੁਹਾਨੂੰ ਕੀ ਕਿਹਾ ਜਾਂਦਾ ਕਿ ਪੈਸੇ ਕਦੋਂ ਦਿੱਤੇ ਜਾਣਗੇ, ਕਦੋਂ ਦਿੱਤੇ ਜਾਣਗੇ?
ਭਾਜੀ ਸਵੇਰੇ ਆ ਜੀ, ਸ਼ਾਮੀ ਆ ਜੀ, ਸਵੇਰੇ ਆ ਜੀ, ਸ਼ਾਮੀ ਆ ਜੀ, ਕੱਲ੍ਹ ਆ ਜੀ, ਪਰਸੋਂ ਆ ਜੀ, ਮੰਗਲਵਾਰ ਆ ਜੀ, ਬੁੱਧਵਾਰ, ਇਹੀ ਕਰੀ ਜਾਂਦਾ। ਕਦੀ ਕਹਿੰਦਾ ਮੈਨੂੰ ਠਾਕੁਰ ਜੀ ਸਹੁੰ ਲੱਗੇ ਮੈਂ ਤੁਹਾਨੂੰ ਪੈਸੇ ਦੇਣੇ ਆ, ਤਾਂ ਮੈਨੂੰ ਪੈਸੇ ਦੇ ਨਹੀਂ ਰਿਹਾ ਭਾਜੀ। ਇਹ ਕਦੀ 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 ਕਸਮ ਮਾਰ ਲਾਂ, ਕਦੀ ਕਿਸੇ, ਇੱਕ ਨੰਬਰ ਝੂਠਾ ਬੰਦਾ ਭਾਜੀ ਹੈ।
ਤੁਸੀਂ
ਲੇਕਿਨ
ਠੀਕ ਹੈ ਜੀ। ਅੱਜ ਸਰ ਦੇਖੋ ਮੈਨੂੰ ਦੇਖੋ ਇੱਥੇ ਥਾਣੇ ਬੁਲਾਇਆ ਗਿਆ ਜੀ, ਪੈਸੇ ਉਲਟਾ ਮੈਂ ਲੈਣੇ ਆ ਭਾਜੀ। ਉਲਟਾ ਕਹਿੰਦਾ ਅਸੀਂ ਹਿੰਦੂਆਂ ਦੇ ਨਾਲ ਖੜਦੇ ਆ ਜੀ। ਇਹ ਹਿੰਦੂਆਂ ਨਾਲ ਕੀ ਕਰਦੇ? ਮੈਂ ਵੀ ਹਿੰਦੂ ਬੰਦਾ ਭਾਜੀ, ਦੱਸੋ ਮੇਰੇ ਖਿਲਾਫ ਪਰਚਾ ਕਰਵਾਉਣਾ ਆਇਆ ਜੀ। ਦੱਸੋ ਹੁਣ ਮੈਂ ਆਪਣੇ ਪੈਸੇ ਲੈਣੇ ਆ ਜੀ, ਮੈਨੂੰ SHO ਦੇ ਕਮਰੇ 'ਚ ਬੁਲਾਇਆ ਜਾ ਰਿਹਾ ਜੀ। ਮੈਂ ਕਿਹਾ ਚਲੋ ਮੈਂ ਆ ਜਾਂਦਾ ਜੀ ਭਾਜੀ, ਮੈਂ ਥਾਣੇ ਆ ਰਿਹਾ।
ਫੋਨ ਵੀ ਕਰਦੇ ਨੇ ਪੈਸੇ ਵਾਸਤੇ?
ਹਾਂਜੀ ਸਰ, ਮੇਰਾ ਫੋਨ ਹੀ ਨਹੀਂ ਚੱਕਦਾ ਸਰ ਜੀ, ਮਿਸ ਕਾਲਾਂ ਜਾਈ ਜਾਂਦੇ ਹੈਗੀ ਸਰ, ਸਾਰਾ ਕੁਝ ਹੈਗਾ ਜੀ ਮੇਰੇ ਕੋਲ।
ਕਾਲ ਡਿਟੇਲ ਲੱਗਦੀ ਹੁਣ ਕੀ ਕਹਿੰਦੇ?
ਹੁਣ ਸਰ ਕੁਛ ਨਹੀਂ, ਥਾਣੇ ਬੁਲਾਇਆ, ਦੇਖਦਾ ਕੀ ਕਹਿੰਦੇ ਆ ਸਰ ਥਾਣੇ ਜੀ।
ਕਿੰਨੇ ਸਮੇਂ ਤੋਂ ਕਾਲ ਕਰਦੇ ਤੁਸੀਂ ਆ ਰਹੇ ਹੋ ਜਤਿੰਦਰ?
ਸਰ ਘੱਟੋ ਘੱਟ ਜੀ ਸਰ ਮੈਂ 4 ਮਹੀਨੇ ਤੋਂ ਲਗਾਤਾਰ ਇਹਨਾਂ ਨੂੰ ਫੋਨ ਕਰ ਰਿਹਾ, ਬਸ ਸਵੇਰੇ ਸ਼ਾਮੀ ਆਈ, ਮੰਗਲਵਾਰ ਜੀ ਸਵੇਰੇ ਆਈ, ਬਸ ਇਹੀ ਕਰੀ ਜਾਂਦੇ ਆ ਜੀ।
ਜੇ ਤੁਸੀਂ ਇਹਦੇ ਦਫ਼ਤਰ ਗਏ ਤੇ ਤੁਹਾਡੇ ਨਾਲ ਗਨਮੈਨਾਂ ਨੇ ਕਿੱਦਾਂ ਦਾ ਸਲੀਕਾ ਕੀਤਾ?
ਸਰ ਪਹਿਲੇ ਤਾਂ ਗਨਮੈਨ ਕਹਿੰਦੇ ਤੁਸੀਂ ਬਹਿ ਜਾਓ, ਕੋਈ ਨਹੀਂ ਅਮਿਤ ਭਾਜੀ ਆ ਰਹੇ ਆ, ਆ ਰਹੇ ਆ, ਅਮਿਤ ਭਾਜੀ ਆ ਰਹੇ ਆ, ਖੜ੍ਹ ਜਾਓ 10 ਮਿੰਟ 15 ਮਿੰਟ ਖੜ੍ਹ ਜਾਓ। ਸਰ ਆਪ 10-15 ਮਿੰਟ ਕਰਦੇ ਕਰਦੇ ਇਹਨਾਂ ਨੇ ਕਾਫੀ ਟਾਈਮ ਲਗਾਤਾ ਜੀ। ਫਿਰ ਕਹਿੰਦੇ ਘਰੇ ਹੈਗੇ ਜੀ, ਆਉਂਦੇ ਆ, 10 ਮਿੰਟ ਖੜ੍ਹ ਜਾਓ, ਬਸ ਇਹੀ ਕੰਮ ਕਰਦੇ ਰਹਿੰਦੇ ਸਰ ਸਾਰਾ ਦਿਨ। ਕਦੀ ਅਮਿਤ ਭਾਜੀ ਹੈ ਨਹੀਂ, ਕਦੀ ਬਾਹਰ ਗਏ, ਕਦੀ ਕਿੱਥੇ ਗਏ ਆ।
ਤੁਹਾਡੇ ਖਿਲਾਫ ਨਾਲ ਕੰਪਲੇਂਟ ਕੀਤੀ ਹੈ?
ਸਰ ਮੇਰੇ ਖਿਲਾਫ ਹੁਣੇ ਕੰਪਲੇਂਟ ਲਿਖਾਈ ਹੈ, ਮੈਨੂੰ ਤਾਂ ਹੁਣੇ ਪਤਾ ਲੱਗਿਆ, ਮੈਨੂੰ ਜੋ ਥਾਣੇ ਤੋਂ ਫੋਨ ਆਇਆ ਕਿ ਮੇਰੇ ਖਿਲਾਫ ਕੰਪਲੇਂਟ ਲਗਾ ਰਹੇ ਆ ਜੀ।
ਕੀ ਲਿਖਾਇਆ ਕੰਪਲੇਂਟ?
ਪਤਾ ਨਹੀਂ ਸਰ, ਅੰਦਰ ਜਾਵਾਂਗਾ ਤਾਂ ਪਤਾ ਲੱਗੂ ਸਰ ਅੰਦਰ ਕੀ ਕੰਪਲੇਂਟ ਲਿਖਾਈ ਹੈ। SHO ਦੇ ਕਮਰੇ 'ਚ ਮੈਨੂੰ ਬੁਲਾਇਆ ਗਿਆ ਜੀ, ਕਹਿੰਦਾ ਤੁਹਾਡੇ ਖਿਲਾਫ ਕੰਪਲੇਂਟ ਆਈ ਹੈ, ਤੁਸੀਂ 20,000 amit arora ਜੀ ਲਿਖਾਦਾ। ਸਰ ਉਲਟਾ ਸਗੋਂ ਮੈਂ ਪੈਸੇ ਲੈਣੇ ਆ, ਮੇਰੇ ਖਿਲਾਫ ਹੀ ਕੰਪਲੇਂਟ ਲਿਖਾ ਰਿਹਾ ਦੱਸੋ ਬੰਦਾ ਜੀ।
ਮਤਲਬ ਹਿੰਦੂ ਲੀਡਰਾਂ ਦੇ ਘਰੇ ਕੰਮ ਕਰਨਾ ਹੁਣ ਮੁਨਾਸਿਬ ਨਹੀਂ ਹੈਗਾ ਕਿ ਝੂਠਾ ਫਸਾ ਦਿੰਦੇ ਨੇ।
ਬਿਲਕੁਲ ਨਹੀਂ ਹੈਗਾ ਭਾਜੀ, ਬਿਲਕੁਲ ਹੀ ਝੂਠਾ ਫਸਾ ਜਾਂਦੇ ਭਾਜੀ। ਦੇਖੋ ਹੁਣ ਦੇਖੋ ਮੈਂ ਭਾਜੀ ਕੰਮ ਕਰਨ ਵਾਲਾ ਬੰਦਾ ਜੀ, ਠੀਕ ਹੈ, ਆਪਣਾ ਕੰਮ ਛੱਡ ਕੇ ਭਾਜੀ ਮੈਂ ਥਾਣੇ ਦਾ ਚੱਕਰ ਕੱਟ ਰਿਹਾ ਜੀ। ਉਲਟਾ ਮੈਂ ਪੈਸੇ ਲੈਣੇ ਆ, 4 ਮਹੀਨੇ ਤੋਂ ਮੈਂ ਚੱਕਰ ਕੱਟ ਰਿਹਾ ਇਹਨਾਂ ਦੇ। ਅੱਜ ਲੈ ਜੀ, ਸਵੇਰੇ ਆ ਜੀ, ਸ਼ਾਮੀ ਆ ਜੀ, ਤੁਹਾਨੂੰ ਦੇ ਦਿੰਦੇ ਆ ਪੈਸੇ।
ਹੁਣ ਦੇਖੋ, ਮੈਨੂੰ ਥਾਣੇ ਫਿਰ ਫੋਨ ਆਇਆ, ਕਹਿੰਦੇ ਤੁਸੀਂ ਥਾਣੇ ਆਓ, ਤੁਹਾਨੂੰ ਇੱਥੇ ਆ ਕੇ ਤੁਹਾਨੂੰ ਬੁਲਾਇਆ, ਕੰਪਲੇਂਟ ਲਿਖਾਈ ਤੁਹਾਡੀ।
ਲੇਕਿਨ ਤੁਹਾਨੂੰ ਥਾਣੇ ਬੁਲਾਉਣ ਦਾ ਜ਼ਰੀਆ ਕੀ ਸੀਗਾ? ਤੁਸੀਂ ਦੱਸਿਆ ਕਿ ਮੈਂ 10,000 ਰੁਪਏ ਇਹਦੇ ਕੋਲ ਲੈਣਾ ਸੀਗਾ?
ਸਰ, ਮੈਂ ਕਿਹਾ, ਮੈਂ ਦੱਸਿਆ ਜੀ ਇਹਨਾਂ ਨੂੰ, ਮੈਂ ਸਗੋਂ ਉਲਟਾ ਮੈਂ ਪੈਸੇ ਲੈਣੇ ਸਰ, ਕਿਸ ਚੀਜ਼ ਦੇ ਤੁਸੀਂ ਕੰਪਲੇਂਟ ਲਿਖਾ ਰਹੇ ਹੋ? ਕਹਿੰਦੇ ਤੁਸੀਂ ਥਾਣੇ ਆਓ, ਤੁਹਾਨੂੰ ਥਾਣੇ ਦੱਸਦੇ ਹਾਂ ਜੀ। ਇਸ ਕਰਕੇ ਮੈਂ ਹੁਣ ਥਾਣੇ ਆਇਆ ਭਾਜੀ।
ਤੇ ਸੱਚੇ ਹੋ ਤਾਂ ਹੀ ਥਾਣੇ ਆਏ ਹੋ?
ਸਰ, ਸੱਚਾ ਤਾਂ ਹੀ ਇਕੱਲਾ ਆਇਆ ਸਰ ਥਾਣੇ ਤੇ, ਮੈਂ ਵੀ ਸਰ ਹੋਰ ਬੰਦੇ ਲੈ ਕੇ ਆਂਦਾ, ਮੈਂ ਇਕੱਲਾ ਹੀ ਆਇਆ ਜੀ, ਕਿਉਂਕਿ ਮੈਂ ਇਕੱਲੇ ਨੇ ਕੰਮ ਕੀਤਾ, ਮੈਨੂੰ ਕੋਈ ਡਰੀ ਥੋੜੀ ਹੈਗੀ ਸਰ। ਉਲਟਾ ਮੇਰੇ ਕੋਲ ਪੈਸੇ ਲੈਣੇ ਆ, ਠੀਕ ਹੈ ਜੀ। ਕੱਲ ਨੂੰ ਜੇ ਕੁਝ ਵੀ ਹੁੰਦਾ, ਬੰਦਾ ਮੇਰੇ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ ਜੀ, ਕਿਉਂਕਿ ਮੈਂ ਇਕੱਲਾ ਇੱਥੇ ਆਇਆ ਜੀ। ਕਿਸ ਚੀਜ਼ ਦੀ ਮੈਨੂੰ ਡਰ ਨਹੀਂ ਭਾਜੀ, ਮੈਂ ਇਕੱਲਾ ਆ ਕੇ ਇੱਥੇ ਰਿਪੋਰਟ ਲਿਖਾ ਰਿਹਾ ਜੀ ਮੇਰੇ ਖਿਲਾਫ ਜੀ। ਹੁਣ ਕੀ ਲਿਖਾਈ ਹੈ, ਅੰਦਰ ਜਾ ਕੇ ਪਤਾ ਲੱਗੂ ਭਾਜੀ ਕੀ ਲਿਖਾਇਆ ਇਹਨੇ।
ਲੇਕਿਨ ਜਿਹੜੇ ਗਨਮੈਨਾਂ ਦਾ ਰੋਬ ਝਾੜਦੇ ਨੇ ਆਹ।
ਗਨਮੈਨ ਰੋਬ ਝਾੜਦੇ ਭਾਜੀ, ਅੰਦਰ ਜਾਣ ਹੀ ਨਹੀਂ ਦਿੰਦੇ, ਕਹਿੰਦੇ ਨੀਚੇ ਬਹਿ ਜਾਓ ਜੀ, ਇੱਥੇ ਬਹਿ ਜਾਓ ਜੀ, 10 ਮਿੰਟ ਖੜ੍ਹ ਜਾਓ ਜੀ, ਤੁਹਾਨੂੰ ਸੁਣਦਾ ਨਹੀਂ, ਬਾਅਦ ਚੋਂ ਆਈਓ ਜੀ, ਤੁਸੀਂ ਬਾਰ ਬਾਰ ਚੱਕਰ ਕੱਢੀ ਜਾਂਦੇ ਹੋ। ਦੱਸੋ, ਉਲਟਾ ਅੱਜ ਮੈਨੂੰ ਕਹਿੰਦੇ ਪਏ, ਕਹਿੰਦੇ ਤੁਸੀਂ ਮੇਰੀ ਜਨਾਨੀ ਬਾਰੇ ਕੋਈ ਗਲਤ ਬੋਲਿਆ ਹੋਊਗਾ ਤਾਂ ਤੁਹਾਡੇ ਖਿਲਾਫ ਕੰਪਲੇਂਟ ਲਿਖਾਈ ਆ। ਮੇਰੀ ਜਨਾਨੀ ਨਾਲ ਗੱਲ ਵੀ ਨਹੀਂ ਹੋਈ ਭਾਜੀ ਕੋਈ।
ਦੂਸਰੇ ਪਾਸੇ ਜਦ ਇਸ ਬਾਰੇ amit arora ਕੋਲੋਂ ਜਾਣਕਾਰੀ ਲੈਣੀ ਚਾਹੀ ਤਾਂ ਉਹ ਮੀਡੀਆ ਕੈਮਰੇ ਤੋਂ ਬਚਦੇ ਨਜ਼ਰ ਆਏ।
ਥਾਣੇ ਪਹੁੰਚੇ ਹੋ, ਕੀ ਮਾਮਲਾ ਕੀ ਸੀਗਾ? ਮਾਮਲਾ ਕੀ ਸੀਗਾ? ਉਹ ਦੇਖ ਸਕਦੇ ਹੋ ਕਿ ਇੱਥੇ ਮੌਕੇ ਤੇ ਆਏ ਹੋ। ਅਰੋੜਾ ਜੀ, ਮਾਮਲਾ ਦੱਸੋਗੇ ਕੀ ਹੋਇਆ ਵਾ ਅੱਜ ਥਾਣੇ ਪਹੁੰਚੇ ਹੋ?
ਉੱਥੇ ਇਸ ਸਾਰੇ ਮਾਮਲੇ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਕੋਲ ਹਜੇ ਤੱਕ ਕਿਸੇ ਵੀ ਧਿਰ ਦੇ ਵੱਲੋਂ ਕੋਈ ਲਿਖਤੀ ਸ਼ਿਕਾਇਤ ਨਹੀਂ ਆਈ ਤੇ ਜੇਕਰ ਕੋਈ ਸ਼ਿਕਾਇਤ ਆਂਦੀ ਹੈ ਤਾਂ ਉਹ ਬਣਦੀ ਕਾਰਵਾਈ ਕਰਨਗੇ। Bureau report, ABP Sanjha.